ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਬਹੁਤ ਜ਼ਿਆਦਾ ਸੋਹਣੇ ਸੂਟ, ਤੇ ਜਿਹੜਾ ਮੇਰੇ ਸੂਟ ਪਾਇਆ ਹੋਇਆ, ਭੈਣਾਂ ਨੇ ਕਾਫੀ ਹੋਰ ਆਰਡਰ ਦਿੱਤੇ ਨੇ ਸੂਟਾਂ ਦੇ। ਜੇ ਮਤਲਬ ਤੁਸੀਂ ਇਹ ਸੂਟ ਪਸ਼ਮੀਨੇ ਤੇ ਨਹੀਂ ਰੈਡੀ ਕਰਵਾਉਣਾ ਚਾਹੁੰਦੇ, ਮੈਂ ਤੁਹਾਨੂੰ ਇੱਕ ਫੈਬਰਿਕ ਨਿਊ ਦਿਖਾਉਂਗੀ ਅੱਜ, ਤੁਸੀਂ ਉਹ ਤੇ ਰੈਡੀ ਕਰਵਾ ਸਕਦੇ ਹੋਗੇ। ਜਿਹੜਾ ਉਹ ਫੈਬਰਿਕ ਹੋਊਗਾ, ਉਹ ਦੋਨੇ ਮੌਸਮ ਦੇ ਵਿੱਚ ਪਾਇਆ ਜਾਊਗਾ ਤੇ ਲਾਈਨਿੰਗ ਲੱਗੂਗੀ। ਤੇ ਕਾਫੀ ਭੈਣਾਂ ਨੇ ਪਸ਼ਮੀਨੇ ਤੇ ਹੀ ਤਿਆਰ ਕਰਵਾਇਆ ਹੈਗਾ, ਤੁਸੀਂ ਹੋਰ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋਗੇ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕੋਸਾ ਸਿਲਕ ਦੇ ਸੂਟ ਨੇਗੇ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਜਿੱਦਾਂ ਕਿ ਤੁਸੀਂ ਪਾਰਟੀ ਵੇਅਰ ਸੂਟ ਮੰਗਦੇ ਹੁੰਦੇ ਹੋ ਨਾ, ਤੁਸੀਂ ਇਹ ਸੂਟ ਜ਼ਰੂਰ ਤਿਆਰ ਕਰਵਾ ਕੇ ਫੰਕਸ਼ਨ ਤੇ ਪਾ ਸਕਦੇ ਹੋਗੇ। ਇਹ ਰਹੂਗੀ ਜੀ ਸ਼ਰਟ ਤੇ ਇਦਾਂ ਨਾਲ ਹੈਗੀਆਂ ਨੇ ਜੀ ਕਰੇਪ ਦੀਆਂ ਬਾਟਮ। ਲਓ ਜੀ, ਇਹਤੇ ਤੁਸੀਂ ਹੈਂਡ ਵਰਕ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ, ਮਸ਼ੀਨ ਕਰਵਾਉਣਾ ਚਾਹੁੰਦੇ ਹੋ, ਆਰੀ ਕਰਵਾਉਣਾ ਚਾਹੁੰਦੇ ਹੋਗੇ, ਕਿਉਂਕਿ ਇਹਦੇ ਵੱਧ ਆਰੀ ਆਰੀ ਤੇ ਹੈਂਡ ਦਾ ਕੰਮ ਜਚੂਗਾ, ਮਸ਼ੀਨ ਦਾ ਇੰਨਾ ਕੰਮ ਸੋਹਣਾ ਨਹੀਂ ਲੱਗਣਾ। ਮੈਂ ਤੁਹਾਨੂੰ ਪਹਿਲਾਂ ਹੀ ਸੁਜੈਸਟ ਕਰਦਾ ਹਨਾ, ਸਹੀ ਜੋ ਵੀ ਇਹ ਤੇ ਕੰਮ ਜਚੂਗਾ, ਤੁਸੀਂ ਆਰੀ ਦਾ ਕਰਵਾ ਸਕਦੇ ਹੋ, ਹੈਂਡ ਦਾ ਕਰਵਾ ਸਕਦੇ ਹੋਗੇ। ਜੇ ਤੁਸੀਂ ਜ਼ਿਆਦਾ ਪੈਸੇ ਨਹੀਂ ਲਾਉਣੇ ਤਾਂ ਤੁਸੀਂ ਆਰੀ ਕਣੀ ਜਾ ਸਕਦੇ ਹੋਗੇ, ਆਰੀ ਦਾ ਵਰਕ ਕਰਵਾ ਸਕਦੇ ਹੋਗੇ। ਪ੍ਰਾਈਸ ਇਹਦਾ ਰਹੇਗਾ ਜੀ ਪੱਚੀ ਸੌ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਪਾਰਟੀ ਵੇਅਰ ਸੂਟ ਨੇਗੇ, ਸਰਦਾਰੀ ਸੂਟ ਨੇ, ਰੈਗੂਲਰ ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ, ਸਦਾ ਬਹਾਰ।
ਕਲਰ
ਕਲਰ ਪੀਚ ਕਲਰ ਰਹੇਗਾ। ਕਲਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਪਰਫੈਕਟ ਆਇਆਗਾ। ਫਰਕ ਹੈ, ਦੇਖ ਲਓ। ਨੈਕਸਟ ਦੇਖੋ, ਫਰੋਜ਼ੀ ਸਕਾਈ ਬਲੂ ਨਾਲ ਆਪਾਂ ਕੰਬੀਨੇਸ਼ਨ ਕੀਤਾ ਹੈਗਾ। ਬਿਲਕੁਲ ਲਾਈਟ weight ਹਲਕੀਆਂ ਜਿਹੀਆਂ ਸ਼ਰਟਾਂ ਨੇਗੀਆਂ ਇਹਨਾਂ ਦੀਆਂ। ਕੱਲੀ ਸ਼ਰਟ ਨਾ ਮੰਗਿਓ ਪਲੀਜ਼, ਕਿਉਂਕਿ ਕੱਲੀ ਸ਼ਰਟ ਤਾਂ ਨਹੀਂ ਆਪਾਂ ਦੇਣੀ ਹੈਗੀ, ਫੁੱਲ ਸੂਟ ਹੀ ਮਿਲੂਗਾ, ਕਿਉਂਕਿ ਸ਼ਰਟ ਦਾ ਹੀ ਮੁੱਲ ਹੈਗਾ। ਲਓ ਜੀ, ਇਹਦੇ ਨਾਲ ਆਪਾਂ ਇਹ ਵਾਲਾ ਕੰਟਰਾਸਟ ਰੱਖਿਆ ਹੈਗਾ। ਇੱਥੇ ਤੁਸੀਂ ਫਰੋਜ਼ੀ ਕਲਰ ਦਾ ਸ਼ਰਟ ਦੇ ਉੱਪਰ ਪੈਚ ਲਗਾ ਕੇ ਕੰਮ ਕਰਵਾ ਸਕਦੇ ਹੋਗੇ। ਲਓ ਜੀ, ਆਪਣਾ ਫਾਸਟਲੀ ਆਰਡਰ ਦੇ ਦਿਓ, ਕਿਉਂਕਿ ਇਹ ਫੇਰ ਸੂਟ ਸੋਲਡ ਹੋ ਜਾਂਦੇ ਨੇ, ਨਹੀਂ ਮਿਲਦੇ ਹੈਗੇ। ਪਲੀਜ਼ ਮੇਰੀ ਰਿਕੁਐਸਟ ਹੈਗੀ, ਆਪਣਾ ਜਲਦੀ ਆਰਡਰ ਦੇ ਦਿਆ ਕਰੋ। ਸੂਟ ਸਿਰਫ ਚਾਰ ਨੇਗੇ ਆਪਣੇ ਕੋਲੇ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੀਆਂ ਜਲਦੀ ਆਰਡਰ ਕਰ ਦਿਓ। ਇਹਦਾ ਪ੍ਰਾਈਸ ਵੀ ਰਹੇਗਾ ਜੀ ਪੱਚੀ ਸੌ। ਲਓ ਜੀ, ਇਦਾਂ ਇਹ ਸੂਟ ਨੇਗੇ। ਦੁਪੱਟਾ ਇਹਦੇ ਨਾਲ ਤੁਸੀਂ ਚਿਨੌਨ ਦਾ ਰੱਖ ਸਕਦੇ ਹੋਗੇ, ਫੁੱਲ ਪਿਓਰ, ਸੈਮੀ, ਜਿੱਦਾਂ ਵੀ ਤੁਸੀਂ ਲਾਈਕ ਕਰੋ ਉਦਾਂ ਰੱਖ ਸਕਦੇ ਹੋਗੇ। ਅਗਲਾ ਸੂਟ ਹੈਗਾ ਗਾ ਜੀ ਲਵੈਂਡਰ ਦੇ ਵਿੱਚ, ਨਾਲ ਆਪਾਂ ਕੰਟਰਾਸਟ ਰੱਖੀ ਹੈ ਗ੍ਰੀਨ ਕਲਰ ਦੀ ਬਾਟਮ। ਲਓ ਜੀ, ਥੋੜਾ ਜਿਹਾ ਡਲ ਆ ਰਿਹਾ ਹੋਣਾ ਤੇ ਇੰਨਾ ਡਲ ਨਹੀਂ ਹੈਗਾ, ਨੇੜੇ ਤੋਂ ਕਰ ਲਾਈਟਾਂ ਕਰਕੇ ਥੋੜਾ ਜਿਹਾ ਡਲ ਆ ਆ ਰਿਹਾ ਹੋਣਾ, ਪਰ ਇੰਨਾ ਡਲ ਨਹੀਂ। ਨਾਲ ਆਪਾਂ ਗ੍ਰੀਨ ਕਲਰ ਦੀ ਬਾਟਮ ਰੱਖੀ ਹੈਗੀ। ਇੱਦਾਂ ਦੇਖੋ, ਐਵੇਂ ਆ ਰਿਹਾ ਸਹੀ ਇਹ।
ਤੇ ਇਹਦੇ ਨਾਲ ਹੈਗੀ ਗ੍ਰੀਨ ਕਲਰ ਦੀ ਬਾਟਮ ਹੈਗੀ, ਕੰਟਰਾਸਟ ਬਹੁਤ ਜ਼ਿਆਦਾ ਸੋਹਣਾ ਕੰਟਰਾਸਟ ਹੈ ਵੀ। ਲਓ ਜੀ, ਸੋਬਰ ਜਿਹੇ ਕਲਰ ਨੇਗੇ। ਅੱਗੇ ਆ ਜੂਗੀ ਜੀ ਸਕਾਈ ਬਲੂ ਕਲਰ ਦੀ ਸ਼ਰਟ, ਨਾਲ ਪੀਚ ਰਹੇਗੀ ਬਾਟਮ, ਕਿਉਂਕਿ ਇਹਦੇ ਵਿੱਚ ਪੀਚ ਫਲਾਰ ਨੇਗੇ। ਬਹੁਤ ਲਾਈਟ weight ਸ਼ਰਟਾਂ ਨੇਗੀਆਂ, ਬਿਲਕੁਲ ਹਲਕੀਆਂ ਹਲਕੀਆਂ, ਤੇ ਨਾਲ ਰਹੇਗੀ ਪੀਚ ਬਾਟਮ। ਲਓ ਜੀ, ਇਹਦੇ ਨਾਲ ਕੰਟਰਾਸਟ ਹੈਗਾ। ਜੇ ਤੁਸੀਂ ਵਰਕ ਕਰਵਾਓਗੇ ਤਾਂ ਉਹਦੇ ਐਕਸਟਰਾ ਚਾਰਜੇਸ ਹੋਣਗੇ, ਤੇ ਜਿਵੇਂ ਦਾ ਵੀ ਤੁਸੀਂ ਕੰਮ ਕਰਵਾਉਣਾ ਚਾਹੁੰਦੇ ਹੋ, ਤੁਸੀਂ ਆਪਣਾ ਡਿਜ਼ਾਈਨ ਵੀ ਭੇਜ ਦਿਓ, ਨਹੀਂ ਅਸੀਂ ਆਪਣੇ ਮੁਤਾਬਕ ਵੀ ਕਰਵਾ ਦਾਂਗੇ। ਲਓ, ਠੀਕ ਹੈ ਜੀ। ਇਹ ਆਪਣੇ ਕੋਲੇ ਚਾਰ ਸੂਟ ਸੀਗੇ ਅਵੇਲੇਬਲ, ਪੱਚੀ ਸੌ ਪ੍ਰਾਈਸ ਹੈ, ਪਲੱਸ ਸ਼ਿਪਿੰਗ ਰਹੇਗਾ। ਫਟਾਫਟ ਆਪਣਾ ਜਿਹੜਾ ਆਰਡਰ ਹੈਗਾ ਉਹ ਦੇ ਦਿਓ। ਤੇ ਅੱਗੇ ਆਪਾਂ ਜਿਹੜਾ ਫੈਬਰਿਕ ਲੈ ਕੇ ਆਇਆਂਗੇ, ਤੁਸੀਂ ਦੇਖ ਸਕਦੇ ਹੋਗੇ ਰੰਗੀਲਾ ਸਿਲਕ ਹੈ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਇਹਦੇ ਵਿੱਚ ਕਲਰ ਬਹੁਤ ਸਾਰੇ ਸੀਗੇ, ਪਰ ਮੈਨੂੰ ਜਿਹੜਾ ਕਲਰ ਦਾ ਚਾਰਟ ਹੈ, ਚਾਰ ਕਲਰ ਦਾ ਜ਼ਿਆਦਾ ਸੋਹਣਾ ਲੱਗਿਆ, ਕਿਉਂਕਿ ਇਹ ਤੁਸੀਂ ਨਾ ਬਾਹਲਾ ਡਾਰਕ ਹੈ, ਨਾ ਬਾਹਲਾ ਡਲ ਹੈ। ਜਿਵੇਂ ਮੇਰੇ ਸੂਟ ਪਾਇਆ ਹੋਇਆ, ਤੁਸੀਂ ਇਹ ਸੂਟ ਇਹ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋਗੇ, ਜਾਂ ਤੁਸੀਂ ਹੋਰ ਮਤਲਬ ਕਢਾਈਆਂ ਆਪਣੇ ਡਿਜ਼ਾਈਨ ਵੀ ਸਾਨੂੰ ਸੈਂਡ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਖੜਮਾ ਜਿਹਾ ਕੱਪੜਾ ਹੈਗਾ, ਇੰਨੀ ਜ਼ਿਆਦਾ ਸੋਹਣੀ ਫਿਟਿੰਗ ਆਊਗੀ ਇਹ ਕੱਪੜੇ ਦੀ ਵੀ। ਤੇ ਇਹਦੇ ਵਿੱਚ ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਆ। ਇੱਕ ਆਪਾਂ ਲੈ ਕੇ ਆਫ ਵਾਈਟ, ਇਹ ਤੇ ਆਪਾਂ ਕਿਸੇ ਭੈਣ ਦਾ ਸੂਟ ਤਿਆਰ ਕਰਨਾ ਆਫ ਵਾਈਟ ਤੇ। ਲਓ ਜੀ, ਕਰੀਮ ਕਲਰ ਹੈਗਾ ਤੇ ਲਾਈਨਿੰਗ ਲੱਗੂਗੀ, ਲਾਈਨਿੰਗ ਤੋਂ ਬਿਨਾਂ ਨਹੀਂ ਸਿਲਾਈ ਹੋਣਗੇ। ਤੇ ਅਗਲਾ ਕਲਰ ਹੈਗਾ ਗਾ ਓਨੀਅਨ ਸ਼ੇਡ ਹੈ। ਲਓ ਜੀ, ਫਟਾਫਟ ਹੈ ਨਾ ਫੈਬਰਿਕ ਦੀ ਫੋਟੋ ਲੈ ਕੇ ਜਿਵੇਂ ਵੀ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋਗੇ, ਉਵੇਂ ਮੈਨੂੰ ਕਢਾਈਆਂ ਭੇਜ ਕੇ ਆਪਣੀ ਬੁਕਿੰਗ ਕਰਵਾ ਲਿਓ, ਕਿਉਂਕਿ ਫਿਰ ਇਹ ਮਿਲਦੇ ਨਹੀਂ ਹੈਗੇ। ਸਿਰਫ ਆਪਣੇ ਕੋਲੇ ਚਾਰ ਚਾਰ ਸੂਟ ਅਵੇਲੇਬਲ ਨੇਗੇ। ਅੱਗੇ ਹੈਗਾ ਗਾ ਬੇਬੀ ਬਲੂ ਕਲਰ, ਆਹ ਕਲਰ ਵੀ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਸੋਹਣਾ ਕਲਰ ਹੈ ਇਹ ਵਾਲਾ ਵੀ। ਲਓ ਜੀ, ਚਾਰ ਕਲਰਾਂ ਦਾ ਚਾਰਟ ਹੈ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਕਿਵੇਂ ਵੀ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋ, ਚਾਹੇ ਆਰੀ ਦੇ ਵਿੱਚ ਕਰਵਾਉਣਾ ਚਾਹੀਦੀ ਹੈ ਤੇ ਹੈਂਡ ਵਰਕ ਵੀ ਹੋ ਜਾਊਗਾ, ਮਸ਼ੀਨ ਵਰਕ ਵੀ ਹੋ ਜਾਊਗਾ। ਜਿਵੇਂ ਵੀ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ। ਹੋਰ ਬਹੁਤ ਸਾਰੇ ਕਲਰ ਸੀਗੇ, ਪਰ ਮੈਨੂੰ ਕਲਰ ਇਹ ਮਤਲਬ ਜ਼ਿਆਦਾ ਸੋਹਣੇ ਲੱਗੇ ਜਿੰਨੇ ਮੈਂ ਕਲਰ ਲੈ ਕੇ ਆਈ ਆਂਗੀ ਚਾਰ।
ਬਾਕੀ ਤੁਸੀਂ ਮੇਰੇ ਸੂਟ ਪਾਇਆ ਹੋਇਆਗਾ ਐਵੇਂ ਦਾ ਵਰਕ ਵੀ ਕਰਾ ਸਕਦੇ ਹੋ, ਜਿਵੇਂ ਮੈਂ ਕਢਾਈਆਂ ਦਿਖਾਉਣੀਆਂ ਉਹ 'ਚੋਂ ਵੀ ਤੁਸੀਂ ਇਸ ਤਰ੍ਹਾਂ ਵਰਕ ਕਰਵਾ ਸਕਦੇ ਹੋ ਇਹਦੇ ਉੱਪਰ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਆਪਣਾ ਫਾਸਟਲੀ ਆਰਡਰ ਕਰ ਦਿਓ, ਕਿਉਂਕਿ ਫਿਰ ਸੂਟ ਨੇਗੇ ਜਿਹੜੇ ਸੋਲਡ ਹੋ ਜਾਂਦੇ ਨੇ, ਰਿਪੀਟ ਬਹੁਤ ਘੱਟ ਮਿਲਦੇ ਨੇਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਜਿਹੜੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।